ਗੁਰੂ ਸਾਹਿਬਾਨ ਨੇ ਆਪਾਂ ਨੂੰ ਸਿਖਾਇਆ ਹੈ ਕਿ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਹੈ। ਮੈਂ ਇੱਕ ਸਮਝਦਾ ਬਹੁਤ ਵੱਡੀ ਜਿਹੜੀ ਵੱਡੇ ਬਾਦਲ ਸਾਹਿਬ ਦੀ ਜਿਹੜੀ ਸੋਚ ਸੀ, ਆਪਣੀ ਸਮੁੱਚੇ ਦੇਸ਼ ਦੀ ਲੀਡਰਸ਼ਿਪ ਨੂੰ ਉਹ ਸੋਚ ਤੇ ਆਉਣਾ ਪੈਣਾ ਹੈ। ਸਾਰਿਆਂ ਨੂੰ ਆਪਾਂ ਨੂੰ ਰੱਬ ਨੇ ਬਣਾਇਆ, ਪਰ ਅੱਜ ਕੱਲ ਸਿਆਸਤ ਵੋਟਾਂ ਦੀ ਸਿਆਸਤ ਹੋ ਗਈ। ਉਹ ਦੇਸ਼ ਤਰੱਕੀ ਕਰਦਾ ਜਿੱਥੇ ਲੀਡਰ ਵੋਟਾਂ ਦੀ ਨਹੀਂ, ਸੇਵਾ ਦੀ ਸਿਆਸਤ ਚ ਆ ਜਾਣ। ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਬਾਰੇ ਜ਼ਿਕਰ ਕੀਤਾ ਗਿਆ ਕਿ ਉਹ ਲੋਕਾਂ ਦੇ ਚੀਫ ਮਿਨਿਸਟਰ ਸੀ। ਫਰਕ ਹੈ ਲੋਕਾਂ ਦੇ ਚੀਫ ਮਿਨਿਸਟਰ ਦਾ ਤੇ ਇੱਕ ਆਮ ਚੀਫ ਮਿਨਿਸਟਰ ਦਾ। ਵੱਡੇ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਹੁੰਦੇ, ਹਰ ਵਰਗ ਸੋਚਦਾ ਸੀ ਉਹ ਮੁੱਖ ਮੰਤਰੀ ਸਾਡਾ ਹੈ। ਹਿੰਦੂ ਕਹਿੰਦੇ ਸੀ, ਭਰਾ ਬਾਦਲ ਸਾਹਿਬ ਸਾਡੇ ਹੈ। ਮੁਸਲਿਮ ਵੀਰ ਕਹਿੰਦੇ ਸੀ, ਬਾਦਲ ਸਾਹਿਬ ਸਾਡੇ ਹੈ। ਕ੍ਰਿਸਚੀਅਨ ਵੀਰ ਕਹਿੰਦੇ, ਬਾਦਲ ਸਾਹਿਬ ਸਾਡੇ ਹੈ। ਤੇ ਸਿੱਖ ਭਰਾਵਾਂ ਨੇ ਤਾਂ ਕਹਿਣਾ ਹੀ ਸੀ।